ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਆਰਟ ਐਂਡ ਕਲਚਰ। ਅੱਜ ਆਪਾਂ ਪਰਾਂਦੇ ਬਾਰੇ ਗੱਲ ਕਰਾਂਗੇ। ਆਪਾਂ ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ। ਪਹਿਲਾਂ ਬਜ਼ੁਰਗ ਔਰਤਾਂ ਵਾਲਾਂ 'ਚ ਕਾਲੀ ਡੋਰੀ ਪਾਉਂਦੀਆਂ ਸੀ ਅਤੇ ਕਾਲੀ ਡੋਰੀ ਪਾ ਕੇ ਜੂੜਾ ਕਰ ਲੈਂਦੀਆਂ ਸੀ। ਹੌਲੀ ਹੌਲੀ ਡੋਰੀ ਦੀ ਜਗ੍ਹਾ ਰੀਬਨ ਸ਼ੁਰੂ ਹੋ ਗਏ ਅਤੇ ਰੀਬਨ ਵੀ ਰੰਗ ਬਿਰੰਗੇ ਆਉਣੇ ਸ਼ੁਰੂ ਹੋ ਗਏ। ਇਸ ਤੋਂ ਬਾਅਦ ਪਰਾਂਦੇ ਆ ਗਏ। ਪਹਿਲਾਂ ਪਰਾਂਦਿਆਂ ਦਾ ਰਿਵਾਜ਼ ਬਹੁਤ ਸੀ, ਤਕਰੀਬਨ ਹਰ ਕੁੜੀ ਦੇ ਪਰਾਂਦੇ ਪਾਏ ਹੁੰਦੇ ਸੀ, ਨਵੀਂ ਵਿਆਹੀ ਕੁੜੀ ਦੇ ਤਾਂ ਖਾਸ ਕਰਕੇ। ਉਸਦੀ ਖੁਸ਼ੀ ਸੰਭਾਲੀ ਨਹੀਂ ਸੀ ਜਾਂਦੀ।
ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ ਨੀ।
ਪਰਾਂਦਾ ਹੋਵੇ ਅਤੇ ਉਹ ਵੀ ਸੱਜਣਾ ਨੇ ਲਿਆਂਦਾ ਹੋਵੇ ਤਾਂ ਬਾਤ ਹੀ ਕੁਝ ਹੋਰ ਹੈ।
ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ ਨੀ, ਮੈਂ ਚੁੰਮ ਚੁੰਮ, ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ।
ਹੁਣ ਤਾਂ ਬਾਜ਼ਾਰਾਂ ਵਿੱਚ ਵੀ ਰੰਗ ਬਿਰੰਗੇ ਪਰਾਂਦੇ ਦੇਖਣ ਨੂੰ ਮਿਲ ਜਾਂਦੇ ਨੇ। ਪਟਿਆਲਾ ਸ਼ਹਿਰ ਦੇ ਪਰਾਂਦੇ ਤਾਂ ਕਾਫੀ ਮਸ਼ਹੂਰ ਨੇ। ਅੱਜ ਕੱਲ੍ਹ ਪਰਾਂਦਿਆਂ ਦਾ ਰਿਵਾਜ਼ ਕਾਫੀ ਘੱਟ ਗਿਆ, ਪਰ ਬਾਜ਼ਾਰਾਂ ਵਿੱਚ ਇਹ ਦੇਖਣ ਨੂੰ ਮਿਲ ਜਾਂਦੇ ਨੇ। ਇਹ ਸਿਰਫ ਵਿਆਹ ਸ਼ਾਦੀਆਂ ਅਤੇ ਕਲਚਰ ਪ੍ਰੋਗਰਾਮਾਂ 'ਚ ਦੇਖਣ ਨੂੰ ਜ਼ਿਆਦਾ ਮਿਲਦੇ ਨੇ। ਪਰਾਂਦੇ ਹੁਣ ਤਾਂ ਕਾਫੀ ਵਧੀਆ ਡਿਜ਼ਾਇਨ ਦੇ ਆਉਣ ਲੱਗ ਪਏ ਨੇ। ਕੁੜੀ ਦੇ ਵਿਆਹ ਵਿੱਚ ਉਸਦੇ ਸਮਾਨ ਵਿੱਚ ਵੀ ਉਸਨੂੰ ਇਹ ਦਿੱਤਾ ਜਾਂਦਾ ਹੈ। ਇਹ ਰਿਵਾਜ਼ ਅਜੇ ਵੀ ਪ੍ਰਚਲਿਤ ਹੈ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।